ਜਦੋਂ ਗੱਡੀ ਬਹੁਤ ਤੇਜ਼ ਸੀਗੀ, ਉਹ ਆ ਕੇ ਵੱਜੇ ਵਿੱਚ ਤੇ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ। ਤਿੰਨ ਜਾਣੇ ਸੀ ਭਾਜੀ, ਦੋ ਮੁੰਡੇ ਇੱਕ ਕੁੜੀ। ਇਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉੱਤਰ ਕੇ ਸਗੋਂ ਕੁੜੀ ਸਾਨੂੰ ਬੋਲ ਰਹੀ ਸੀਗੀ।
ਸੀ ਕੀ ਕਹਿ ਰਹੇ ਸੀ ਤੁਹਾਨੂੰ?
ਭਾਈ, ਜਿਹੜੀ ਉਲਟੀ ਵਗੈਰਾ ਕਰਕੇ ਕੌਣ ਹੋਈ
ਜਿਹੜੀ ਬਾਉਂਟਿੰਗ?
ਉਲਟੀਆਂ ਕੀਤੀਆਂ ਉਹਨਾਂ ਨੇ ਦਾਰੂ ਇਹਨਾਂ।
ਗੱਡੀ ਤੇ ਗੱਡੀ ਤੁਹਾਨੂੰ ਅ- ਉਹਨੇ ਕੋਈ ਤੁਹਾਨੂੰ ਗੱਲਬਾਤ ਕੋਈ ਇਲਾਜ ਮਤਲਬ ਪੁੱਛਣ ਦੀ ਬਜਾਏ ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜੀ?
ਬਿਲਕੁਲ ਬਿਲਕੁਲ ਭਾਈ, ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਡੀ।
ਅੱਛਾ, ਉਲਟਾ ਉੱਪਰ ਚੜ੍ਹਦੇ ਸੀ।
ਹਾਂਜੀ ਹਾਂਜੀ।
ਬੇਟੇ ਦੀ ਕਾਲ ਆਈ ਜੀ, ਕਹਿੰਦਾ ਪਾਪਾ ਮੈਨੂੰ ਨਾ ਕਪੂਰਥਲਾ ਚੌਂਕ ਆ ਜਾਓ ਜਲਦੀ।
ਅੱਛਾ ਜੀ।
ਮੈਂ ਕੁਛ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ, ਮੈਂ ਗੱਡੀ ਚੱਕ ਕੇ ਇੱਥੇ ਆ ਗਿਆ। ਇੱਥੇ ਆ ਗਿਆ, ਪਤਾ ਲੱਗਾ ਵੀ ਆਹ ਗੱਲ ਆ, ਗੱਡੀ ਹਿੱਟ ਕਰਕੇ ਇਹਨੂੰ ਚਲੇਗੀ।
ਹੰਗਾਮੇ ਦੀਆਂ ਇਹ ਤਸਵੀਰਾਂ ਜਲੰਧਰ ਦੇ ਕਪੂਰਥਲਾ ਚੌਂਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਤੀ ਦੇਰ ਰਾਤ ਕਾਫੀ ਜ਼ਿਆਦਾ ਹੰਗਾਮਾ ਹੋਇਆ। ਦੱਸ ਦਈਏ ਕਿ ਇੱਕ ਨੌਜਵਾਨ ਆਪਣੇ ਦੋ ਸਾਥੀਆਂ ਦੇ ਸਮੇਤ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਆਪਣੇ ਕੰਮ ਤੋਂ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਇਸੇ ਦੌਰਾਨ ਕਪੂਰਥਲਾ ਚੌਂਕ ਦੇ ਕੋਲ ਇੱਕ ਗੱਡੀ ਦੇ ਵੱਲੋਂ ਉਸ ਨੂੰ ਟੱਕਰ ਮਾਰੀ ਜਾਂਦੀ ਆ। ਲੜਕੇ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਗੱਡੀ ਦੇ ਵਿੱਚ ਦੋ ਨੌਜਵਾਨ ਅਤੇ ਇੱਕ ਕੁੜੀ ਸਵਾਰ ਸੀ ਅਤੇ ਉਹਨਾਂ ਤਿੰਨਾਂ ਜਣਿਆਂ ਨੇ ਕਾਫੀ ਜ਼ਿਆਦਾ ਸ਼ਰਾਬ ਪੀਤੀ ਸੀ। ਹਾਲਾਂਕਿ ਇਲਜ਼ਾਮ ਲਗਾਏ ਗਏ ਨੇ, ਉੱਥੇ ਹੀ ਨੌਜਵਾਨ ਦਾ ਇਹ ਵੀ ਕਹਿਣਾ ਹੈ ਕਿ ਕਾਰ ਸਵਾਰਾਂ ਦੇ ਵੱਲੋਂ ਉਹਨਾਂ ਦੇ ਨਾਲ ਬਹਿਸ ਵੀ ਕੀਤੀ ਗਿਆ। ਉੱਥੇ ਹੀ ਨੌਜਵਾਨ ਦਾ ਕਹਿਣਾ ਹੈ ਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੋ ਮੇਰਾ ਨੁਕਸਾਨ ਹੋਇਆ, ਮੇਰੇ ਮੋਟਰਸਾਈਕਲ ਦਾ ਜੋ ਨੁਕਸਾਨ ਹੋਇਆ ਤੇ ਮੇਰੇ ਜੋ ਸੱਟਾਂ ਲੱਗੀਆਂ ਨੇ, ਉਸ ਤੋਂ ਤੁਸੀਂ ਭਰਪਾਈ ਕਰ ਦਿਓ, ਇਲਾਜ ਕਰਵਾ ਦਿਓ ਅਤੇ ਮੋਟਰਸਾਈਕਲ ਠੀਕ ਕਰਵਾ ਦਿਓ। ਤਾਂ ਇਸ ਦੌਰਾਨ ਕਾਰ ਸਵਾਰਾਂ ਦੇ ਵੱਲੋਂ ਉਹਨਾਂ ਨਾਲ ਬਹਿਸ ਕੀਤੀ ਜਾਂਦੀ ਹੈ ਤੇ ਬਹਿਸ ਤੋਂ ਬਾਅਦ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਹੰਗਾਮਾ ਹੁੰਦਾ। ਉੱਥੇ ਹੀ ਮੌਕੇ ਦੇ ਉੱਪਰ ਪੁਲਿਸ ਮੁਲਾਜ਼ਮ ਵੀ ਪਹੁੰਚਦੇ ਨੇ ਤੇ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਜੋ ਵੀ ਸਾਨੂੰ ਸ਼ਿਕਾਇਤ ਮਿਲੇਗੀ, ਉਸ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਤੇ ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ ਅਤੇ ਗੱਡੀ ਨੂੰ ਜਲਦ ਤੋਂ ਜਲਦ ਟਰੇਸ ਕਰ ਨੌਜਵਾਨਾਂ ਨੂੰ ਕਾਬੂ ਕੀਤਾ ਜਾਏਗਾ। ਉੱਥੇ ਹੀ ਪੁਲਿਸ ਦਾ ਕਹਿਣਾ ਕਿ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ, ਜੋ ਵੀ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਸਾਹਮਣੇ ਸਾਹਮਣੇ ਆਏਗਾ, ਉਸ ਅਨੁਸਾਰ ਕਾਰਵਾਈ ਹੈ ਜੋ ਕੀਤੀ ਜਾਏਗੀ। ਤਾਂ ਦੱਸ ਦਈਏ, ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ। ਜਲੰਧਰ ਦੇ ਕਪੂਰਥਲਾ ਚੌਂਕ ਦੇ ਕੋਲ ਬੀਤੀ ਰਾਤ ਨੂੰ ਇਹ ਟੱਕਰ ਹੁੰਦੀ ਆ, ਜਦੋਂ ਨੌਜਵਾਨ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੇ ਘਰ ਵਾਪਸ ਪਰਤ ਰਿਹਾ ਸੀ ਤਾਂ ਇਸੇ ਦੌਰਾਨ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਆ, ਜਿਸ ਕਾਰਨ ਨੌਜਵਾਨ ਦੇ ਸੱਟਾਂ ਲੱਗਦੀਆਂ ਨੇ। ਉੱਥੇ ਹੀ ਮੋਟਰਸਾਈਕਲ ਵੀ ਕਾਫੀ ਜ਼ਿਆਦਾ ਭੰਨਿਆ ਜਾਂਦਾ। ਤਾਂ ਇਸ ਮਾਮਲੇ ਨੂੰ ਲੈ ਕੇ ਨੌਜਵਾਨ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਉੱਥੇ ਹੀ ਜਾਂਚ ਕਰਨ ਪਹੁੰਚ- ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੈਂ ਬਾਈ ਡੋਲਫਿਨ ਕੰਮ ਕਰਦਾ ਵਾਂ
ਅੱਛਾ ਜੀ।
ਹਾਂਜੀ।
ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ, ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਤੇ ਉਹਨਾਂ ਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀਗੀ।
ਤੁਸੀਂ ਕਿੱਧਰੋਂ ਆਪਣੇ ਘਰ ਵੱਲ ਕਿੱਧਰ ਰਹਿੰਦੇ ਤੁਸੀਂ?
ਅਸੀਂ ਫਿਰ ਰਾਜਨਗਰ ਬਾਬਾ ਗਿੱਲ ਰਹਿੰਦੇ ਹਾਂ।
ਅੱਛਾ ਜੀ, ਤੁਸੀਂ ਇੱਧਰੋਂ ਘਰ ਜਾ ਰਹੇ ਸੀ?
ਹਾਂਜੀ ਹਾਂਜੀ, ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਾਲੇ ਚੌਂਕ ਪਾਰ ਕਰਨਾ ਹੀ ਸੀਗਾ, ਲਾਈਟ ਵੀ ਕੋਈ ਸੀਗੀ ਨਹੀਂ ਤੇ ਉਹ ਇੱਧਰੋਂ ਬਹੁਤ ਜ਼ਿਆਦਾ ਤੇਜ਼ ਆਏ ਤੇ
ਜੀ।
ਕਿੱਧਰਲੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ?
ਉਹ ਆ ਰਹੇ ਸੀ ਚਿਕ ਚਿਕ ਵੱਲੋਂ।
ਅੱਛਾ ਜੀ।
ਹਾਂਜੀ, ਤੇ ਮੈਂ ਸਾਹਮਣੇ ਜਾਣਾ ਸੀਗਾ ਐਨ ਐਚ ਐਸ ਵਾਲੇ ਰੋਡ ਤੇ, ਤੇ ਇੱਧਰੋਂ ਉਹਨਾਂ ਨੇ ਜਦੋਂ ਗੱਡੀ ਬਹੁਤ ਤੇਜ਼ ਸੀਗੀ, ਉਹ ਆ ਕੇ ਵੱਜੇ ਵਿੱਚ ਤੇ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ।
ਅੱਛਾ ਜੀ। ਜੀ ਸਰ।
ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ ਡਰਿੰਕ ਉਹਨਾਂ ਦੀ ਇੰਨੀ ਕੀਤੀ, ਅੱਗੋਂ ਸਾਨੂੰ ਪੈ ਰਹੇ ਸੀਗੇ।
ਅੱਛਾ ਜੀ। ਜੀ।
ਭਾਈ, ਕਿੰਨੇ ਕੁ ਜਾਣੇ ਸੀ ਉਹ?
ਗੱ- ਤਿੰਨ ਜਾਣੇ ਸੀ ਭਾਜੀ, ਦੋ ਮੁੰਡੇ ਇੱਕ ਕੁੜੀ।
ਸਰ, ਤਿੰਨਾਂ ਨੇ ਡਰਿੰਕ ਕੀਤੀ ਹੋਈ ਸੀ?
ਇਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉੱਤਰ ਕੇ ਸਗੋਂ ਕੁੜੀ ਸਾਨੂੰ ਬੋਲਦੀ ਸੀਗੀ।
ਕੀ ਕਹਿ ਰਹੇ ਸੀ ਤੁਹਾਨੂੰ?
ਭਾਈ ਜਿਹੜੀ ਉਲਟੀ ਵਗੈਰਾ ਕਰਕੇ ਗਏ ਕੌਣ ਹੋਈ?
ਉਲਟੀਆਂ ਕੀਤੀਆਂ ਉਹਨਾਂ ਨੇ, ਦਾਰੂ ਇੰਨੀ ਕੀਤੀ ਹੋਈ ਸੀ ਭਾਜੀ।
ਜਿਹੜੀ ਬਾਉਂਟਿੰਗ ਵਗੈਰਾ ਕੀਤੀ, ਬਾਉਂਟਿੰਗ ਕਿਹਨਾਂ ਨੇ ਕੀਤੀ?
ਇਹ ਵਾਉਂਟਿੰਗ ਦੇਖ ਲਓ ਤੁਸੀਂ ਇੱਧਰ।
ਭਾਈ, ਕੋਈ ਗੱਡੀ ਤੇ ਗੱਡੀ ਤੁਹਾਨੂੰ ਅ- ਉਹਨੇ ਕੋਈ ਤੁਹਾਨੂੰ ਗੱਲਬਾਤ ਕੋਈ ਇਲਾਜ ਮਤਲਬ ਪੁੱਛਣ ਦੀ ਬਜਾਏ ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਬਿਲਕੁਲ ਬਿਲਕੁਲ ਭਾਈ, ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਡੀ।
ਅੱਛਾ ਜੀ।
ਅੱਛਾ, ਉਲਟਾ ਉੱਪਰ ਚੜ੍ਹਦੇ ਸੀ।
ਹਾਂਜੀ ਹਾਂਜੀ।
ਭਾਜੀ, ਮੌਕੇ ਤੇ ਤੁਸੀਂ ਇਕੱਲੇ ਸੀਗੇ?
ਮੌਕੇ ਤੇ ਭਾਜੀ ਨਾਲ ਮੇਰੇ ਦੋ ਫਰੈਂਡ ਸੀਗੇ ਨਾਲ, ਉਹ ਛੁੱਟੀ ਅਸੀਂ ਇਕੱਠੇ ਛੁੱਟੀ ਕਰੀ ਦੀ ਹੈ।
ਅੱਛਾ ਜੀ,
ਅੱਛਾ ਜੀ।
ਹਾਂਜੀ, ਤੇ ਅਸੀਂ ਜੀ ਹਾਂਜੀ ਹਾਂਜੀ, ਮੌਕੇ ਤੇ ਨਾਲ ਸੀਗੇ।
ਮੌਕੇ ਦੇ ਨਾਲ ਸੀ ਆਪਣੇ? ਅੱਛਾ ਜੀ।
ਅੱਛਾ ਜੀ।
ਬਿਲਕੁਲ ਭਾਜੀ, ਤੇ ਜਦੋਂ ਅਸੀਂ
ਤੇ ਸਰ, ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ ਤੁਹਾਡੇ?
ਸੱਟ ਭਾਜੀ ਲੱਤ ਤੇ ਥੋੜੀ ਬਹੁਤੀ ਲੱਗੀ ਹੈ ਬਸ,
ਅੱਛਾ ਜੀ।
ਤੁਸੀਂ ਦੇਖ ਸਕਦੇ ਹੋ।
ਉਦੋਂ ਤੇ ਨਹੀਂ
ਤੇ ਸਰ, ਕੀ ਨਾਮ ਆਪਣਾ?
ਮੈਨੂੰ ਮੇਰਾ ਭੁਪਿੰਦਰ ਸਿੰਘ, ਮੈਨੂੰ ਫੋਨ ਕਰਕੇ ਬੁਲਾਇਆ ਇਹਨੇ, ਮੈਂ ਘਰ ਹੀ ਸੀਗਾ ਤੇ ਦੱਸਿਆ ਮੈਨੂੰ ਮੈਨੂੰ ਕਹਿੰਦਾ ਪਾਪਾ ਕਪੂਰਥਲਾ ਚੌਂਕ ਆ ਜਾਓ।
ਅੱਛਾ ਜੀ। ਅੱਛਾ ਜੀ।
ਮੈਨੂੰ ਪਰ ਦੱਸਿਆ ਨਹੀਂ ਗੱਲ ਕੀ, ਮੈਂ ਉਸੇ ਵੇਲੇ ਆ ਗਿਆ ਉੱਠ ਕੇ
ਤੁਸੀਂ ਦੇਖ ਸਕਦੇ ਹੋ ਜਿਹੜਾ ਸ਼ਰਾਬ ਵਗੈਰਾ ਦੱਸਿਆ ਯਾਰ ਓਵਰ
ਅੱਛਾ ਜੀ।
ਤੇ ਉਹ ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਾ ਵੀ
ਪੀਤੀ ਹੋਈ ਸੀਗੀ। ਹਾਂਜੀ।
ਭਾਜੀ ਇਹ ਸਬੂਤ ਦੇਖ ਲਓ,
ਹਾਂਜੀ।
ਗੱਡੀ ਫਿਰ ਵਿੱਚ
ਉਲਟੀਆਂ ਮਾਰ ਕੇ ਗਏ ਹੋਏ ਆ।
ਇਹ ਫਾਦਰ ਸਾਹਿਬ। ਹਾਂਜੀ ਅੰਕਲ ਜੀ, ਕੀ ਨਾਮ
ਮਾਰੀ ਆ ਗੱਡੀ ਗਿੱਟ ਦੇ
ਸਰ, ਕਿੱਦਾਂ
ਤੁਹਾਡਾ?
ਵਿੱਚ। ਮੇਰਾ ਭੁਪਿੰਦਰ ਸਿੰਘ ਨਾਂ ਜੀ।
ਦੇਖ ਰਹੇ ਹੋ ਤੁਸੀਂ?
ਹਾਂਜੀ ਸਰ।
ਕੀ ਅੰਕਲ ਤੁਹਾਡੇ ਜਿਹੜਾ ਕੀ ਕੋਲ ਆਈ ਤੁਹਾਨੂੰ ਮੇਰੇ ਬੇਟੇ ਦੀ ਤੁਹਾਡੇ?
ਬੇਟੇ ਦੀ ਕਾਲ ਆਈ ਜੀ, ਕਹਿੰਦਾ ਪਾਪਾ ਮੈਨੂੰ ਨਾ ਕਪੂਰਥਲਾ ਚੌਂਕ ਆ ਜਾਓ ਜਲਦੀ।
ਅੱਛਾ ਜੀ।
ਅੱਛਾ ਜੀ।
ਮੈਂ ਕੁਛ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ, ਮੈਂ ਗੱਡੀ ਚੱਕ ਕੇ ਇੱਥੇ ਆ ਗਿਆ। ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਆ, ਗੱਡੀ ਹਿੱਟ ਕਰਕੇ ਇਹਨੂੰ ਚਲੇਗੀ।
ਅੱਛਾ।
ਭਾਜੀ ਉਹਨਾਂ ਦੀ ਇੰਨਾ ਨਸ਼ਾ ਓਵਰ ਸੀਗਾ ਨਾ, ਉਹਨਾਂ ਕੋਲ ਖੜ ਵੀ ਨਹੀਂ ਸੀ ਹੋ ਰਿਹਾ।
ਇਹ ਤੇ ਕੈਮਰੇ 'ਚ ਵੀ ਆ ਜਾਣਾ।
ਨੰਬਰ ਨੰਬਰ ਹੈਗਾ ਵਿੱਚ?
ਹਾਂਜੀ, ਇਹਨਾਂ ਕੋਲ ਨੰਬਰ ਹੈਗਾ।
ਕੋਈ ਗੱਲ ਨਹੀਂ, ਅਸੀਂ ਕਰ ਲੈਂਦੇ ਵੈਰੀਫਾਈ ਨਾ ਕੋਈ ਐਪਲੀਕੇਸ਼ਨ ਲੈ ਕੇ ਜੋ ਵੀ।
ਤੁਹਾਨੂੰ ਹੁਣ ਕੀ ਮਾਮਲਾ ਦੱਸਾਂ, ਨੂੰ ਬਰੀਫ ਕਰ ਮਾੜਾ ਦਾ
ਸਾਨੂੰ ਵੇਖੋ, ਤੁਹਾਡੇ ਹੁੰਦਿਆਂ ਮੈਂ ਜਸਟ ਅਜੇ ਆਇਆ ਹੀ ਹਾਂ, ਇਹਨਾਂ ਤੋਂ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ 'ਚ ਕੰਮ ਕਰਦਾ ਸੀ ਔਰ ਇੱਧਰ ਇਹਨਾਂ ਦਾ ਘਰ ਸੀਗਾ ਬਾਬਾ ਗਿੱਲ ਸਾਈਡ, ਔਰ ਇਹ ਜਾਂਦਾ ਪਿਆ ਸੀ ਔਰ ਚਿਕ ਚਿਕ ਚੌਂਕ ਵੱਲੋਂ ਜਿਹੜੀ ਇੱਕ ਗੱਡੀ ਕੀਆ ਆ ਰਹੀ ਸੀਗੀ, ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਲੜਕਾ ਥੱਲੇ ਗਿਰ ਗਿਆ।
ਜੀ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ, ਕਹਿੰਦੇ ਕਿ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਵੀ ਬੋਲਿਆ। ਔਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੋਂ ਦੇ ਕੈਮਰੇ ਖੁਲਵਾ ਕੇ ਸਾਰੀ ਫੁਟੇਜ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ, ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਉਹ ਬੰਦਿਆਂ ਨੂੰ।
ਜੀ ਜੀ। ਇਹ ਕਹਿ ਰਹੇ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀ ਸਾਡੀ ਜੇ ਟੈਂਕੀ ਜੋ ਟੁੱਟੀ ਹੈ ਜਾਂ ਹੈਗਾ ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰਾ ਨੁਕਸਾਨ ਆ ਮੇਰਾ ਭਰ ਦਿਓ, ਤੇ ਮੈਨੂੰ ਹਸਪੀਟਲਾਈਜ਼, ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ।
ਹੂੰ ਹੂੰ ਹੂੰ
ਤੇ ਉਲਟਾ ਉਹਨਾਂ ਨੇ ਇਲਾਜ ਕਰਾਉਣ ਦੀ ਬਜਾਏ ਗੱਡੀ ਭਜਾ ਲਈ, ਇਹ ਇਹ ਕਹਿ ਰਹੇ ਆ।
ਨਹੀਂ ਵੇਖੋ, ਜੇ ਇਦਾਂ ਦੀ ਗੱਲ ਆ ਤੇ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਔਰ ਜੋ ਵੀ ਉਹਨਾਂ ਦੇ ਅਕੋਰਡਿੰਗ ਕਾਰਵਾਈ ਬਣਦੀ ਹੋਏਗੀ, ਜ਼ਰੂਰ ਕਰਾਂਗੇ।
ਜੀ।